ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਗੱਲਾਂ ਬਾਤਾਂ ਲੈ ਕੇ ਇੱਕ ਵਾਰੀ ਫਿਰ ਤੁਹਾਡੇ ਰੂਬਰੂ ਹਾਂ। ਕੁਝ ਕੁ ਗਾਇਕ ਐਸੇ ਹੁੰਦੇ ਆ ਜਿਨ੍ਹਾਂ ਦੇ ਗੀਤ ਜਿਹੜੇ ਆ ਉਹ ਲੋਕ ਗੀਤਾਂ ਦਾ ਰੁਤਬਾ ਹਾਸਲ ਕਰ ਲੈਂਦੇ ਆ। ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਇੰਨੀ ਭੀੜ ਚੋਂ। ਤੇ ਕੁਝ ਕੁ ਇੱਦਾਂ ਦੇ ਵੀ ਹੁੰਦੇ ਆ ਗੀਤ ਤਾਂ ਚਾਹੇ ਉਹਨਾਂ ਦੇ ਲੋਕ ਗੀਤ ਬਣ ਗਏ, ਹਰ ਸੁਣਨ ਵਾਲੇ ਸਰੋਤੇ ਦੀ, ਹਰ ਉਸ ਭਾਸ਼ਾ ਨੂੰ ਸਮਝਣ ਵਾਲੇ ਦੀ ਜ਼ੁਬਾਨ ਤੇ ਹੁੰਦੇ ਆ, ਪਰ ਉਹਨਾਂ ਦੇ ਆਪਣੇ ਹਾਲਾਤ ਜਿਹੜੇ ਉਹ ਬਹੁਤੇ ਵਧੀਆ ਨਹੀਂ ਹੁੰਦੇ ਉਹਨਾਂ ਗਾਇਕਾਂ ਦੇ, ਉਹਨਾਂ ਗੀਤਕਾਰਾਂ ਦੇ, ਜਿਨ੍ਹਾਂ ਦੇ ਨਾਂ ਉਹਨਾਂ ਨੂੰ ਸ਼ੋਹਰਤ ਬੜੀ ਮਿਲ ਜਾਂਦੀ ਆ ਤੇ ਜਿਹੜੀ ਫੋਕੀ ਵਾਹ ਵਾ ਉਹ ਵੀ ਉਹਨਾਂ ਦੇ ਪੱਲੇ ਖੂਬ ਹੁੰਦੀ ਆ, ਪਰ ਆਰਥਿਕ ਪੱਖੋਂ ਉਹਨਾਂ ਦੇ ਹਾਲਾਤ ਬਹੁਤੇ ਚੱਜ ਦੇ ਨਹੀਂ ਹੁੰਦੇ। ਸੋ ਇੱਦਾਂ ਦੇ ਹੀ ਇੱਕ ਗਾਇਕ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਆਪਣਾ ਸੰਘਰਸ਼ ਕਰਕੇ ਤੇ ਆਪਣਾ ਨਾਮ ਬਣਾਇਆ ਤੇ ਨਾਂ ਐਡਾ ਵੱਡਾ ਬਣ ਗਿਆ। ਉਹਨਾਂ ਦੇ ਗੀਤ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਲੋਕ ਗੀਤਾਂ ਦਾ ਰੁਤਬਾ ਹਾਸਲ ਕਰ ਗਏ ਤੇ ਹਰ ਪੰਜਾਬੀ ਦੀ ਜ਼ੁਬਾਨ ਤੇ ਆ। ਉਹਨਾਂ ਗੀਤਾਂ ਦਾ ਮੈਂ ਜੇ ਜ਼ਿਕਰ ਕਰਾਂ ਉਹਨਾਂ ਚੋਂ ਦੋ ਚਾਰ ਦਾ, ਭਾਂਡੇ ਕਲੀ ਕਰਾ ਲਓ, ਤੁਸੀਂ ਸਾਰੇ ਜਾਣਦੇ ਹੋ, ਮੱਛਰਦਾਨੀ ਲੈ ਦੇ ਤੇ ਇੱਦਾਂ ਦੇ ਹੋਰ ਅਨੇਕਾਂ ਹੀ ਗੀਤ ਆ। ਪੂਰਨ ਖੰਡ ਤੋਲਦਾ, ਮੈਂ ਕਿਹਦਾ ਕਿਹਦਾ ਜ਼ਿਕਰ ਕਰਾਂ। ਪੰਜਾਬ ਦੀਆਂ ਸਰਮੌਰ ਗਾਇਕਾਵਾਂ ਦੇ ਨਾਲ ਉਹਨਾਂ ਨੇ ਆਪਣੇ ਗੀਤ ਰਿਕਾਰਡ ਕਰਵਾਏ ਤੇ ਉਹ ਖੂਬ ਚੱਲੇ ਤੇ ਅੱਜ ਤੱਕ ਚੱਲਦੇ ਨੇ। ਉਹ ਗਾਇਕ ਸਾਡੇ ਵਿੱਚ ਨਹੀਂ, ਤੁਸੀਂ ਗੀਤਾਂ ਤੋਂ ਸਮਝ ਗਏ ਹੋ ਮੈਂ ਰੰਗੀਲਾ ਜੱਟ ਹੋਰਾਂ ਦੀ ਗੱਲ ਕਰ ਰਿਹਾ। ਅਜੀਤ ਸਿੰਘ ਰੰਗੀਲਾ ਜੱਟ, ਕਈ ਵਰ੍ਹੇ ਪਹਿਲਾਂ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀਗੇ। ਅਸੀਂ ਉਹਨਾਂ ਦੇ ਪਿੰਡ ਬੈਠੇ ਹਾਂ ਅੱਜ, ਉਹਨਾਂ ਦੇ ਪਰਿਵਾਰ ਦੇ ਵਿੱਚ ਬੈਠੇ ਹਾਂ। ਜ਼ਿਲ੍ਹਾ ਜਲੰਧਰ ਦੇ ਵਿੱਚ ਬਾਲੋਕੀ ਉਹਨਾਂ ਦਾ ਪਿੰਡ ਆ। ਤੇ ਪਰਿਵਾਰਕ ਮੈਂਬਰਾਂ ਚੋਂ ਉਹਨਾਂ ਦੀ ਨੂੰਹ ਤੇ ਉਹਨਾਂ ਦੀ ਪੋਤਰੀ ਆ ਸਾਡੇ ਨਾਲ। ਸਾਰੀ ਗੱਲਬਾਤ ਜਾਣਦੇ ਹਾਂ, ਜਦੋਂ ਤੋਂ ਉਹਨਾਂ ਦੀ ਮੌਤ ਹੋ ਗਈ, ਉਸ ਤੋਂ ਬਾਅਦ ਪਰਿਵਾਰ ਦੇ ਕੀ ਹਾਲਾਤ ਰਹੇ ਨੇ, ਅੱਜ ਕੱਲ੍ਹ ਕੌਣ ਕੌਣ ਆ ਉਹਨਾਂ ਦੇ ਪਰਿਵਾਰ ਦੇ ਵਿੱਚ ਤੇ ਕਿੱਦਾਂ ਜੀਵਨ ਬਸਰ ਹੋ ਰਿਹਾ, ਕਿੱਦਾਂ ਗੁਜ਼ਾਰਾ ਚੱਲ ਰਿਹਾ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੁਣਾਓ, ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਕਿੰਨੇ ਵਰ੍ਹੇ ਹੋ ਗਏ ਤੁਹਾਡੇ ਵਿਆਹ ਨੂੰ, ਇਸ ਘਰ ਚ ਆਇਆਂ ਨੂੰ ਤੁਹਾਨੂੰ?
ਮੈਨੂੰ ਤਾਂ ਦੇਖੋ ਜੀ ਭਾਜੀ, ਮੇਰੀ ਮੈਰਿਜ ਨੂੰ 26 ਸਾਲ ਹੋ ਗਏ ਆ।
ਤੁਹਾਡੇ ਵਿਆਹ ਨੂੰ?
ਹਾਂਜੀ, 26 ਸਾਲ ਹੋ ਗਏ ਆ, ਹਾਂਜੀ।
ਜੀ, ਤੇ ਰੰਗੀਲਾ ਜੀ ਤੇ ਫਿਰ ਤੁਹਾਡੇ ਇੱਥੇ ਆਉਣ ਤੋਂ ਇਸ ਘਰ ਦੇ ਵਿੱਚ ਪਹਿਲਾਂ ਚੜ੍ਹਾਈ ਕਰ ਗਏ ਸੀ?
ਨਹੀਂ ਜੀ, ਉਹਨਾਂ ਦੇ ਤਾਂ 40 ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ, ਮੇਰੇ ਆਉਣ ਤੋਂ ਤਾਂ ਕਾਫੀ ਟਾਈਮ ਪਹਿਲਾਂ ਦੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਹਾਂਜੀ।
ਠੀਕ ਆ। ਤੇ ਜਦੋਂ ਤੁਸੀਂ ਆਏ ਵਿਆਹੇ ਇਸ ਘਰ ਦੇ ਵਿੱਚ, ਉਦੋਂ ਕਿੰਨੇ ਪਰਿਵਾਰ ਦੇ ਮੈਂਬਰ ਸੀਗੇ ਤੇ ਕੌਣ ਕੌਣ ਸੀਗੇ, ਦੱਸੋ।
ਉਦੋਂ ਤਾਂ ਦੇਖੋ ਜੀ, ਇਹ ਇੱਕ ਮੇਰੇ ਮਤਲਬ ਹਸਬੈਂਡ ਸੀਗੇ। ਜੀ। ਇੱਕ ਉਹਨਾਂ ਦੇ ਮਾਤਾ ਜੀ ਸੀਗੇ।
ਜੀ।
ਬਸ ਇਹ ਦੋਨੋਂ ਹੀ ਸੀਗੇ।
ਅੱਛਾ।
ਹਾਂਜੀ, ਤੇ ਇੱਕ ਉਹਨਾਂ ਦਾ ਬੇਟਾ ਸੀਗਾ।
ਉਹ ਤਾਂ ਕਾਫੀ ਟਾਈਮ ਤੋਂ ਪਹਿਲਾਂ ਹੀ ਉਹ ਘਰ ਵਿੱਚ ਨਹੀਂ ਰਹਿੰਦੇ ਸੀਗੇ।
ਮਤਲਬ ਤੁਹਾਡੇ ਹਸਬੈਂਡ ਤੋਂ ਇਲਾਵਾ ਇੱਕ ਹੋਰ ਬੇਟਾ ਸੀ?
ਹਾਂਜੀ, ਹੋਰ ਸੀ, ਦੋ ਬ੍ਰਦਰ ਸੀ ਇਹ।
ਅੱਛਾ ਜੀ।
ਤੇ ਹਾਂਜੀ, ਉਹ ਤਾਂ ਕਾਫੀ ਟਾਈਮ ਤੋਂ, ਉਹਨਾਂ ਦੇ ਹੁੰਦਿਆਂ ਤੋਂ ਹੀ ਉਹ ਬਾਹਰ ਹੀ ਸੀਗੇ, ਉਹ ਘਰੇ ਬਹੁਤ ਘੱਟ ਆਉਂਦੇ ਸੀਗੇ।
ਅੱਛਾ, ਉਹ ਜਦੋਂ ਮਤਲਬ ਘਰੋਂ ਚਲੇ ਗਏ ਤੇ ਫਿਰ ਆਏ ਨਹੀਂ?
ਨਹੀਂ, ਫਿਰ ਆਉਂਦੇ ਸੀਗੇ, ਮਤਲਬ ਕਿਤੇ ਕਿਤੇ ਆਉਂਦੇ ਸੀਗੇ ਤੇ ਆਉਣਾ, 2-4 ਦਿਨ ਰਹਿਣਾ, ਫਿਰ ਚਲੇ ਜਾਣਾ।
ਜੀ।
ਇਦਾਂ ਸੀ, ਰੁਕਦੇ ਨਹੀਂ ਸੀ ਹੁੰਦੇ।
ਅੱਛਾ, ਉਹਨਾਂ ਨਾਲ ਕਦੀ ਆਇਆ ਤੁਸੀਂ ਗੱਲਬਾਤ ਕੋਈ ਕਰਦੇ ਸੀ ਵੀ ਕਿੱਥੇ ਤੂੰ ਰਹਿਣਾ ਆ ਜਾਂ ਕਿੱਦਾਂ ਆ?
ਹਾਂਜੀ, ਪੁੱਛਦੇ ਹੁੰਦੇ ਸੀਗੇ ਉਹਨਾਂ ਨੂੰ ਬਹੁਤ ਵਾਰੀ ਇਦਾਂ ਤਾਂ, ਪਰ ਉਹ ਮਤਲਬ ਜਿੱਦਾਂ ਟਰੱਕ ਚਲਾਉਂਦੇ ਸੀਗੇ।
ਅੱਛਾ, ਟਰੱਕ
ਕਹਿੰਦੇ ਸੀਗੇ ਕਦੀ ਕਿਤੇ, ਕਦੀ ਕਿਤੇ, ਮਤਲਬ ਇੱਕ ਜਗ੍ਹਾ ਕਦੀ ਪੱਕੇ ਨਹੀਂ ਸੀ ਇਦਾਂ ਰਹਿੰਦੇ।
ਅੱਛਾ।
ਮਤਲਬ ਆਉਂਦੇ ਜਾਂਦੇ ਰਹਿੰਦੇ ਸੀ ਕਿਤੇ ਨਾ ਕਿਤੇ। ਤੇ ਹੁਣ ਤਾਂ ਸਾਨੂੰ ਜੀ ਇਹ ਵੀ ਨਹੀਂ ਪਤਾ ਵੀ ਇਸ ਟਾਈਮ ਉਹ ਹੈਗੇ ਆ ਕਿ ਨਹੀਂ ਹੈਗੇ, 10 ਸਾਲ ਹੋ ਗਏ ਆ ਉਹਨਾਂ ਨੂੰ ਉਸ ਤੋਂ ਬਾਅਦ।
10 ਸਾਲ ਤੋਂ ਆਏ ਨਹੀਂ ਪਿੰਡ ਘਰ?
ਨਾ, ਪਹਿਲਾਂ ਕਦੇ ਫੋਨ ਵੀ ਕਰ ਲੈਂਦੇ ਹੁੰਦੇ ਸੀਗੇ ਕਿਤੇ ਕਿਤੇ। ਤੇ ਹੁਣ ਤਾਂ 10 ਸਾਲਾਂ ਤੋਂ ਬਾਅਦ ਕੋਈ ਕੰਟੈਕਟ ਨਹੀਂ ਉਹਨਾਂ ਦੇ ਨਾਲ ਹੋਇਆ, ਕੁਝ ਵੀ ਨਹੀਂ, ਕੋਈ ਗੱਲਬਾਤ ਨਹੀਂ ਸਾਡੀ ਹੋਈ।
ਠੀਕ ਆ।
ਸਾਨੂੰ ਇਹ ਵੀ ਨਹੀਂ ਪਤਾ ਹੁਣ ਇਸ ਟਾਈਮ ਉਹ ਹੈਗੇ ਆ ਦੁਨੀਆ ਤੇ ਕਿ ਨਹੀਂ ਹੈਗੇ।
ਜੀ ਜੀ ਜੀ।
ਹਾਂਜੀ।
ਤੇ ਤੁਹਾਡੇ ਹਸਬੈਂਡ, ਉਹ ਮੈਨੂੰ ਮਤਲਬ ਪਤਾ ਲੱਗਾ, ਆਪਣੀ ਗੱਲਬਾਤ ਪਹਿਲਾਂ ਵੀ ਹੋਈ ਵੀ ਉਹਨਾਂ ਦੀ ਵੀ ਡੈਥ ਹੋ ਗਈ।
ਉਹਨਾਂ ਨੂੰ ਵੀ 5 ਸਾਲ ਹੋ ਗਏ ਆ।
ਅੱਛਾ ਜੀ।
ਮਤਲਬ ਹਾਂਜੀ, ਉਹਨਾਂ ਦਾ ਵੀ ਕੰਮ ਮਤਲਬ ਇਦਾਂ ਹੀ ਮਜ਼ਦੂਰੀ ਕਰਦੇ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹਨਾਂ ਦਾ ਬੀਪੀ ਇਦਾਂ ਵੱਧਦਾ ਸੀ ਬਹੁਤ।
ਹਾਂਜੀ।
ਟੈਨਸ਼ਨ ਲੈਂਦੇ ਸੀ ਵੀ ਘਰ 'ਚ ਵੀ ਕੋਈ ਨਹੀਂ ਹੈਗਾ, ਮੁਸ਼ਕਲ ਹੁੰਦੀ ਆ ਬਹੁਤ। ਬ੍ਰਦਰ ਦਾ ਹੀ ਬਹੁਤ ਕਰਦੇ ਸੀਗੇ, ਸੋਚਦੇ ਸੀ। ਇੱਕ ਉਹਨਾਂ ਦੀ ਸਿਸਟਰ ਸੀ, ਉਹਨਾਂ ਦੀ ਵੀ ਉਹਨਾਂ ਤੋਂ ਪਹਿਲਾਂ 1 ਸਾਲ ਪਹਿਲਾਂ ਡੈਥ ਹੋ ਗਈ ਤੇ ਟੈਨਸ਼ਨ 'ਚ ਮਤਲਬ ਰਹਿੰਦੇ ਸੀਗੇ ਬਹੁਤ, ਤੇ ਫਿਰ ਇਹਨਾਂ ਨੂੰ ਵੀ ਅਟੈਕ ਹੋ ਗਿਆ।
ਸਿਸਟਰ ਉਹਨਾਂ ਦੇ ਵਿਆਹੇ ਸੀਗੇ?
ਹਾਂਜੀ, ਬੱਚੇ ਆ ਉਹਨਾਂ ਦੇ ਵੀ, ਤਿੰਨ ਬੱਚੇ ਆ।
ਅੱਛਾ ਜੀ।
ਹਾਂਜੀ।
ਠੀਕ ਆ। ਤੇ ਤੁਹਾਡੇ ਸੱਸ, ਤੁਹਾਡੇ ਮਦਰ ਇਨ ਲਾ ਉਹ?
ਉਹ ਵੀ ਮਤਲਬ ਇਹਨਾਂ ਤੋਂ ਸਾਲ, ਮਤਲਬ 6 ਮਹੀਨਿਆਂ ਦੇ ਅੰਦਰ ਅੰਦਰ ਤਿੰਨਾਂ ਦੀ ਮੌਤ ਹੋ ਗਈ।
ਅੱਛਾ ਜੀ।
ਹਾਂਜੀ, ਪਹਿਲਾਂ ਮੇਰੀ ਸੱਸ ਦੀ ਹੋਈ, ਫਿਰ ਉਸ ਤੋਂ ਬਾਅਦ ਨਨਾਣ ਦੀ ਮੇਰੀ ਦੀ, ਫਿਰ ਇਹਨਾਂ ਦੇ ਪਾਪਾ ਦੀ।
ਅੱਛਾ ਜੀ।
ਹਾਂਜੀ, 6-6 ਮਹੀਨਿਆਂ ਦਾ ਬਸ ਵਕਫੇ ਤੋਂ ਵਿੱਚ ਇਹਨਾਂ ਦੀ ਤਿੰਨਾਂ ਦੀ ਡੈਥ ਹੋ ਗਈ।
ਠੀਕ ਆ।
ਤੇ ਇਸ ਟਾਈਮ ਤਾਂ ਬਸ ਬੱਚੇ ਆ ਦੋਨੋਂ ਹੀ, ਤੇ ਹੁਣ ਘਰ ਦੇ ਹਾਲਾਤ ਕੁਛ ਇਦਾਂ ਦੇ ਆ, ਬੇਟੇ ਨੂੰ ਭੇਜਿਆ ਸੀ।
ਤੁਹਾਡੇ ਦੋ ਬੱਚੇ ਆ?
ਹਾਂਜੀ, ਦੋ ਬੱਚੇ, ਇੱਕ ਬੇਟਾ, ਇੱਕ ਬੇਟੀ ਆ। ਹਾਂਜੀ।
ਇਹ ਬੇਟੇ ਨੂੰ ਕਿੱਥੇ ਭੇਜਿਆ ਜੀ?
ਬੇਟੇ ਨੂੰ ਮਲੇਸ਼ੀਆ ਭੇਜਿਆ ਵਾ।
ਅੱਛਾ ਜੀ।
ਹਾਂਜੀ।
ਠੀਕ ਆ, ਰੋਟੀ ਰੁਜ਼ਗਾਰ ਦੀ ਖਾਤਰ।
ਹਾਂਜੀ ਹਾਂਜੀ।
ਉੱਥੇ ਗਿਆ ਤੁਹਾਡਾ ਬੇਟਾ।
ਕਿਉਂਕਿ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਤੇ ਫਿਰ ਇੱਥੇ ਤੁਹਾਨੂੰ ਪਤਾ ਕੋਈ ਬੇਰੁਜ਼ਗਾਰੀ ਆ, ਕੋਈ ਨੌਕਰੀ ਤਾਂ ਮਿਲ ਨਹੀਂ ਰਹੀ ਹੈਗੀ।
ਬੱਚੇ ਪੜ੍ਹੇ ਕਿੱਥੋਂ ਕਿੱਥੋਂ ਤੱਕ ਹੈ ਜੀ?
ਪਲੱਸ 2 ਕੀਤੀ ਦੋਨਾਂ ਨੇ ਹੀ।
ਦੋਨਾਂ ਨੇ, ਅੱਛਾ।
ਹਾਂਜੀ, ਪਲੱਸ 2 ਪੜ੍ਹਦੇ ਹੀ ਸੀਗੇ ਜਦੋਂ ਇਹਨਾਂ ਦੇ ਪਾਪਾ ਦੀ ਡੈਥ ਹੋ ਗਈ।
ਜੀ।
ਫਿਰ ਜ਼ਿੰਮੇਵਾਰੀ ਸਾਰੀ ਪੈ ਗਈ ਆ ਇਹਨਾਂ ਤੇ।
ਠੀਕ।
ਤੇ ਮੈਂ ਵੀ ਏਦਾਂ ਹੀ ਕੁਝ ਬਿਮਾਰ ਹੀ ਰਹਿੰਦੇ, ਕੁਝ ਠੀਕ ਨਹੀਂ, ਬੀਪੀ ਮੇਰਾ ਵੀ ਬਹੁਤ ਵੱਧਦਾ ਵਾ।
ਅੱਛਾ ਜੀ।
ਹਾਂਜੀ, ਪਹਿਲਾਂ ਮੈਂ ਵੀ ਸਕੂਲ ਦੇ ਵਿੱਚ ਕੰਮ ਕਰਦੀ ਸੀਗੀ।
ਅੱਛਾ ਜੀ।
ਸਰਕਾਰੀ ਸਕੂਲ 'ਚ ਖਾਣਾ ਬਣਾਉਂਦੀ, ਮਿਡ ਡੇ ਮੀਲ ਦਾ ਕੰਮ ਕਰਦੀ ਸੀਗੀ।
ਅੱਛਾ ਜੀ।
ਤੇ ਫਿਰ ਉਹ ਵੀ ਕੁਝ ਸਿਹਤ ਖਰਾਬ ਹੋਣ ਕਰਕੇ ਫਿਰ ਮੈਂ ਉਹ ਵੀ ਛੱਡ ਦਿੱਤਾ ਕੰਮ।
ਛੱਡਣਾ ਪਿਆ? ਸਿਰਫ ਉਹਦਾ ਕਾਰਨ ਇਹੀ ਸਿਹਤ ਤੁਹਾਡੀ ਠੀਕ ਨਹੀਂ ਸੀ?
ਛੱਡਣਾ ਪਿਆ, ਹਾਂਜੀ। ਹਾਂਜੀ, ਠੀਕ ਨਹੀਂ ਸੀ। ਮਤਲਬ ਬਾਹਰ ਦਾ ਬਣਾਇਆ ਸੀਗੇ ਕਿ ਚਲੋ ਬੱਚਿਆਂ ਦੀ ਖਾਤਰ ਗਈ ਸੀ ਮੈਂ ਵੀ, ਬਾਹਰ ਦਾ ਬਣਾਇਆ ਆਪਣਾ।
ਅੱਛਾ ਜੀ।
ਮਤਲਬ ਹਾਂਜੀ, ਓਮਾਨ ਦਾ ਬਣਾਇਆ। ਉੱਥੇ ਇਹਨਾਂ ਨੂੰ ਇਹੀ ਛੁੱਟੀ ਲਈ, ਇਹਨਾਂ ਨੇ ਛੁੱਟੀ ਦਿੱਤੀ ਨਹੀਂ, ਮੇਰੇ ਕੋਲੋਂ ਧੋਖੇ ਨਾਲ ਰਿਜ਼ਾਈਨ ਲੈ ਲਿਆ।
ਅੱਛਾ, ਅੱਛਾ, ਅੱਛਾ।
ਸਾਈਨ ਕਰਵਾ ਲਏ, ਹਾਂਜੀ।
ਵੀ ਮੈਂ ਇਹ ਜਿਹੜੀ ਨੌਕਰੀ ਹੈ ਛੱਡੀ।
ਹਾਂਜੀ, ਮਤਲਬ ਮੈਨੂੰ ਨਹੀਂ ਇਹਨਾਂ ਨੇ ਦੱਸਿਆ, ਮੈਂ ਤਾਂ ਆਪਣੇ ਵੱਲੋਂ ਛੁੱਟੀ ਲਈ ਸੀ ਨਾ, ਤੇ ਇਹਨਾਂ ਨੇ ਮੇਰੇ ਤੋਂ ਧੋਖੇ ਨਾਲ ਸਾਈਨ ਕਰਵਾ ਲਏ।
ਫਿਰ ਜਦੋਂ ਤੁਸੀਂ ਵਾਪਸ ਆਏ, ਉਹਨਾਂ ਕਿਹਾ ਵੀ ਹੁਣ ਨਹੀਂ ਤੁਹਾਡੀ
ਮੈਂ ਗੱਲ ਕੀਤੀ, ਹਾਂਜੀ, ਪਿੰਡ ਦੇ ਸਰਪੰਚ ਨਾਲ ਵੀ ਗੱਲ ਕੀਤੀ, ਮਤਲਬ ਜਿਹੜੇ ਵੀ ਕੋਈ ਮੈਂਬਰ ਸਰਪੰਚ ਸੀ, ਕਿਸੇ ਨੇ ਮੇਰੀ ਕੋਈ ਗੱਲ ਨਹੀਂ ਸੁਣੀ।
ਅੱਛਾ ਜੀ।
ਹਾਂਜੀ, ਕੋਈ ਸੁਣਵਾਈ ਨਹੀਂ ਹੋਈ ਮੇਰੀ।
ਤੇ ਜਦੋਂ ਤੁਸੀਂ ਵਿਆਹੇ ਆਏ, 26 ਸਾਲ ਪਹਿਲਾਂ ਤੁਸੀਂ ਜ਼ਿਕਰ ਕੀਤਾ ਵਿਆਹ ਦਾ, ਹਨਾ?
ਹਾਂਜੀ।
ਉਦੋਂ ਇਸ ਪਰਿਵਾਰ ਦੇ ਕੀ ਹਾਲਾਤ ਸੀਗੇ ਆਰਥਿਕ ਪੱਖੋਂ?
ਹਾਲਾਤ ਤਾਂ ਜੀ ਦੇਖੋ ਬਹੁਤ ਮਾੜੇ ਸੀ ਉਸ ਟਾਈਮ ਵੀ, ਕੋਈ ਜ਼ਿਆਦਾ ਚੰਗੇ ਨਹੀਂ ਸੀਗੇ, ਹਾਲਾਤ ਬਹੁਤ ਮਾੜੇ ਹੀ ਸੀਗੇ।
ਅੱਛਾ ਜੀ।
ਹਾਂਜੀ।
ਠੀਕ ਆ। ਤੇ ਰੰਗੀਲਾ ਜੱਟ ਦਾ ਆਪਾਂ ਜ਼ਿਕਰ ਕਰੀਏ, ਤੁਹਾਡੇ ਸਹੁਰਾ ਸਾਹਿਬ ਦਾ, ਤੇ ਉਹਨਾਂ ਦੇ ਜਿਹੜੇ ਗੀਤ ਆ ਉਹ ਪੂਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਵਸਦੇ ਆ, ਉਹ ਬੜੇ ਗੂੰਜਦੇ ਆ ਅੱਜ ਵੀ। ਲੋਕ ਗੀਤ ਮੈਂ ਜਿਵੇਂ ਜ਼ਿਕਰ ਕੀਤਾ, ਉਹ ਲੋਕ ਗੀਤਾਂ ਦਾ ਰੁਤਬਾ ਉਹਨਾਂ ਨੇ ਹਾਸਲ ਕੀਤਾ ਗੀਤਾਂ ਨੇ।
ਹਾਂਜੀ।
ਤੇ ਕਦੀ ਕਿਸੇ ਵੀਰ ਭਰਾ ਦਾ ਬਾਹਰੋਂ ਕਿਸੇ ਦਾ ਕੋਈ ਹੈਲਪ, ਕੋਈ ਸਹਾਇਤਾ ਕਦੀ ਆਈ ਹੋਵੇ ਉਹਨਾਂ ਦੇ ਚਾਹਣ ਵਾਲਿਆਂ ਦੀ?
ਨਹੀਂ ਜੀ, ਕੋਈ ਨਹੀਂ।
ਕਦੀ ਸੰਪਰਕ ਕੀਤਾ ਹੋਵੇ ਕਿਸੇ ਨੇ?
ਨਾ, ਕੋਈ ਨਹੀਂ ਏਦਾਂ, ਮਤਲਬ ਕਈ ਵਾਰੀ ਏਦਾਂ ਹੋਇਆ ਵੀ ਕਿਸੇ ਨੇ ਆਉਂਦੇ ਵੀ ਰਹੇ ਆ ਏਦਾਂ, ਜਿਵੇਂ ਤੁਸੀਂ ਇੰਟਰਵਿਊ ਲੈ ਰਹੇ ਹੋ, ਏਦਾਂ ਹੀ ਇੱਕ ਦੋ ਵਾਰੀ ਹੋਰ ਵੀ ਆਏ ਆ, ਇੰਟਰਵਿਊ ਲਈ ਆ ਸਾਡੀ, ਸਾਰੀ ਗੱਲਬਾਤ ਪੁੱਛੀ ਸਾਡੇ ਕੋਲ, ਜੋ ਵੀ ਅਸੀਂ ਦੱਸਿਆ।
ਹਾਂਜੀ।
ਤੇ ਉਸ ਤੋਂ ਬਾਅਦ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਆ ਕੇ, ਕੋਈ ਸੁਣਵਾਈ ਨਹੀਂ ਹੋਈ, ਕੁਛ ਨਹੀਂ ਸਾਡੇ ਨਾਲ। ਉਸ ਤੋਂ ਬਾਅਦ ਕੋਈ ਰਾਬਤਾ ਹੀ ਨਹੀਂ ਹੋਇਆ ਸਾਡਾ ਉਹਨਾਂ ਦੇ ਨਾਲ।
ਠੀਕ ਆ। ਤੁਹਾਡਾ ਰਿਸ਼ਤਾ ਜਦੋਂ ਹੋਇਆ, ਉਦੋਂ ਮਤਲਬ ਕਿੱਦਾਂ ਹੋਇਆ ਤੁਹਾਡੇ? ਤੁਸੀਂ ਦੱਸ ਰਹੇ ਸੀ ਵੀ ਬਟਾਲੇ ਮੇਰੇ ਪੇਕੇ ਆ।
ਹਾਂਜੀ, ਹਾਂਜੀ।
ਉੱਥੋਂ ਤੇ ਇੱਧਰ ਸ਼ਾਹਕੋਟ ਦਾ ਜਿਹੜਾ ਫਾਸਲਾ ਬੜਾ।
ਰਿਸ਼ਤਾ ਏਦਾਂ ਜੀ, ਜਿੱਦਾਂ ਮੰਨ ਲਓ, ਕਹਿ ਲਓ ਵੀ ਹੁਣ ਐਡੇ ਵੱਡੇ ਕਲਾਕਾਰ ਸੀਗੇ।
ਹਾਂਜੀ।
ਤੇ ਉਹਦਾ ਥੋੜਾ ਪ੍ਰਭਾਵ ਤਾਂ ਪੈਂਦਾ ਹੀ ਆ।
ਜੀ, ਜੀ, ਜੀ।
ਮਤਲਬ ਘਰਦਿਆਂ ਨੇ ਇਹੀ ਸੋਚਿਆ ਵੀ ਐਡੇ ਵੱਡੇ ਕਲਾਕਾਰ ਦੇ ਘਰ ਜਾ ਰਹੀ ਆ ਸਾਡੀ ਬੇਟੀ, ਵੀ ਉਹਨਾਂ ਦੀ ਨੂੰਹ ਬਣਨ ਜਾ ਰਹੀ ਆ।
ਜੀ।
ਹਰ ਇੱਕ ਨੂੰ ਤੁਹਾਨੂੰ ਪਤਾ ਮਾਣ ਤਾਂ ਮਹਿਸੂਸ ਹੁੰਦਾ ਹੀ ਆ।
ਜੀ, ਜੀ।
ਬਸ ਏਦਾਂ ਰਿਸ਼ਤਾ ਹੋਇਆ ਸਾਡਾ। ਮਤਲਬ ਇਹਨਾਂ ਨੇ ਵੀ ਕਿਹਾ ਵੀ ਚਲੋ ਮੈਂ ਵੀ ਉਸ ਲਾਈਨ ਦੇ ਵਿੱਚ ਜਾਣਾ ਵਾ।
ਠੀਕ ਹੈ, ਅੱਛਾ, ਤੁਹਾਡੇ ਹਸਬੈਂਡ ਸੀ ਜਿਹੜੇ?
ਹਾਂਜੀ, ਮਤਲਬ ਇਹਨਾਂ ਨੂੰ, ਹਾਂਜੀ, ਗਾਉਣ ਦਾ ਸ਼ੌਂਕ ਨਹੀਂ ਰੱਖਦੇ ਸੀਗੇ।
ਸ਼ੌਕ ਰੱਖਦੇ ਸੀ? ਹਾਂਜੀ।
ਮਤਲਬ ਜਿੱਦਾਂ ਲੁਧਿਆਣੇ ਤੋਂ ਸੀਗੇ ਸੁਰਿੰਦਰ ਸ਼ਿੰਦਾ ਜੀ, ਹੋਰ ਕੁਲਦੀਪ ਮਾਣਕ ਜੀ, ਇਹਨਾਂ ਦੇ ਨਾਲ ਜਿੱਦਾਂ ਬਰਸੀ ਤੇ ਆਉਂਦੇ ਹੁੰਦੇ ਸੀਗੇ।
ਅੱਛਾ ਜੀ।
ਉਹਨਾਂ ਨੇ ਇਹਨਾਂ ਨੂੰ ਇਹੀ ਕਿਹਾ ਸੀ ਵੀ ਤੁਹਾਨੂੰ ਕੋਈ ਨਾ ਕੋਈ ਨੌਕਰੀ ਦਵਾਵਾਂਗੇ, ਤੁਹਾਡਾ ਮਤਲਬ ਹੈਲਪ ਕੀਤੀ ਜਾਊਗੀ, ਜਿੱਥੋਂ ਤੱਕ ਵੀ ਹੋ ਸਕਿਆ ਅਸੀਂ ਹੈਲਪ ਕਰਾਂਗੇ।
ਬਰਸੀ ਤੇ ਇੱਥੇ ਜਿਹੜੇ ਬਰਸੀ
ਬਰਸੀ ਮਨਾਉਂਦੇ ਰਹੇ, ਹਾਂਜੀ, ਪਿੰਡ ਵਾਲੇ ਬਰਸੀ ਮਨਾਉਂਦੇ ਸੀਗੇ।
ਹੁਣ ਹਟ ਗਏ ਆ?
ਮਤਲਬ ਹੁਣ ਤਾਂ ਬਹੁਤ ਟਾਈਮ ਹੀ ਹੋ ਗਿਆ ਵਾ।
ਅੱਛਾ, ਪਹਿਲਾਂ ਪਹਿਲਾਂ ਮਨਾਉਂਦੇ ਰਹੇ ਕੋਈ ਸਾਲ?
ਹਾਂਜੀ, ਹਾਂਜੀ, ਕੁਛ ਸਾਲ, ਕੋਈ 2-4 ਸਾਲ ਬਰਸੀ ਮਨਾਉਂਦੇ ਸੀਗੇ।
ਅੱਛਾ ਜੀ।
ਹਾਂਜੀ।
ਉਦੋਂ ਫਿਰ ਉਹ ਲੁਧਿਆਣੇ ਵਾਲੇ ਜਿਹੜੇ ਉਹਨਾਂ ਦੇ ਸਮਕਾਲੀ ਗਾਇਕ ਸੀ, ਉਹਨਾਂ ਨੂੰ ਬੁਲਾਉਂਦੇ ਹੋਣਗੇ ਨਾ?
ਬੁਲਾਉਂਦੇ ਸੀਗੇ, ਹਾਂਜੀ, ਕਲਾਕਾਰ ਆਉਂਦੇ ਸੀਗੇ।
ਅੱਛਾ, ਅੱਛਾ।
ਤੇ ਉਸ ਤੋਂ ਬਾਅਦ ਨਹੀਂ, ਫਿਰ ਕੁਛ ਘਰ ਦੇ ਹਾਲਾਤ ਏਦਾਂ ਦੇ ਸੀਗੇ।
ਜੀ, ਜੀ।
ਤੇ ਨਹੀਂ ਕੁਛ ਵੀ ਮਤਲਬ ਹੋ ਸਕਿਆ।
ਠੀਕ ਆ। ਤੇ ਇਹਦਾ ਮਤਲਬ ਵੀ ਤੁਹਾਡੇ ਹਸਬੈਂਡ, ਜਿੱਦਾਂ ਤੁਸੀਂ ਦੱਸਿਆ ਵੀ ਉਹ ਮਜ਼ਦੂਰੀ ਕਰਦੇ ਰਹੇ, ਤੇ ਏਦਾਂ ਹੀ ਫਿਰ ਉਹ ਸਾਰਾ ਸਫ਼ਰ ਲੰਘਿਆ ਉਹਨਾਂ ਦਾ, ਜ਼ਿੰਦਗੀ ਜਿਹੜੀ, ਮੁੜ ਕੇ ਉਹ ਪਰਮਾਤਮਾ ਨੂੰ ਪਿਆਰੇ ਹੋ ਗਏ।
ਹਾਂਜੀ। ਹਾਂਜੀ।
ਦੋਸਤੋ, ਭੈਣ ਜੀ ਗੱਲ ਕਰ ਰਹੇ ਜਿੱਦਾਂ ਵੀ ਆਉਂਦੇ ਤਾਂ ਬਥੇਰੇ ਰਹੇ ਆ ਤੇ ਕੁਝ ਨਾ ਕੁਝ ਕਹਿ ਕੇ ਵੀ ਜ਼ਰੂਰ ਜਾਂਦੇ ਰਹੇ ਆ, ਪਰ ਅਸਲੀਅਤ ਤੌਰ ਤੇ ਕਿਸੇ ਨੇ ਕੋਈ ਬਹੁਤਾ ਸਾਥ ਨਹੀਂ ਗਾ ਦਿੱਤਾ। ਇਹ ਦੁਨੀਆਦਾਰੀ ਐਸੀ ਆ, ਆਪੋ ਆਪਣੀ ਸਭ ਨੂੰ ਪਈ ਆ ਤੇ ਕੋਈ ਵਿਰਲੇ ਟਾਵੇਂ ਬੰਦੇ ਹੀ ਹੁੰਦੇ ਆ ਜਿਹੜੇ ਇਦਾਂ ਦਾ ਦਿਲ ਕੱਢ ਕੇ ਤੇ ਮਦਦ ਕਰਦੇ ਆ, ਹੈਲਪ ਕਰਦੇ ਆ ਕਿਸੇ ਦੀ। ਸੋ ਰੰਗੀਲਾ ਜੀ ਦੇ ਗੀਤ ਅਸੀਂ ਸਾਰੇ ਸੁਣਦੇ ਆ ਤੇ ਜਿਹੜਾ ਵਾ ਉਹਨਾਂ ਦਾ ਨਾਂ ਕਾਫੀ ਆ। ਜਿਵੇਂ ਭੈਣ ਜੀ ਨੇ ਜ਼ਿਕਰ ਕੀਤਾ ਵੀ ਜਦੋਂ ਮੇਰਾ ਰਿਸ਼ਤਾ ਆਇਆ, ਉਦੋਂ ਬੇਸ਼ੱਕ ਉਹ ਆਪ ਤਾਂ ਦੁਨੀਆ ਤੇ ਨਹੀਂ ਸੀਗੇ, ਪਰ ਉਹਨਾਂ ਦਾ ਨਾਂ ਹੀ ਬੜਾ ਸੀ ਵੀ ਉਹਨਾਂ ਦੇ ਘਰ ਰਿਸ਼ਤਾ ਹੋ ਰਿਹਾ ਤੇ ਇਹਨਾਂ ਦੇ ਘਰਦਿਆਂ ਵੀ ਕੋਈ ਨਾਂਹ ਨੁੱਕਰ ਨਹੀਂ ਕੀਤੀ। ਤੇ ਚਲੋ ਜਿੱਦਾਂ ਵੀ ਸੀਗਾ, ਉਹ ਜ਼ਿੰਦਗੀ ਚੱਲ ਰਹੀ ਸੀ। ਇਹਨਾਂ ਦੇ ਹਸਬੈਂਡ ਗੁਜ਼ਰ ਗਏ, ਇਹਨਾਂ ਦੇ ਸੱਸ, ਮਦਰ ਇਨ ਲਾ, ਉਹ ਵੀ ਗੁਜ਼ਰ ਗਏ ਤੇ ਇਹਨਾਂ ਦਾ ਜਿਹੜਾ ਜੀਵਨ ਬਸਰ ਉਹ ਹੋ ਰਿਹਾ ਸੀ, ਜਿੱਦਾਂ ਵੀ ਇਹਨਾਂ ਦੇ ਹਸਬੈਂਡ ਕੰਮ ਕਰਦੇ ਸੀ, ਉਹ ਆਪਣਾ ਜੀਵਨ ਦਾ ਜਿਹੜਾ ਗੱਡਾ ਉਹ ਰੇੜ੍ਹੀ ਫਿਰਦੇ ਸੀਗੇ, ਧੱਕੀ ਫਿਰਦੇ ਸੀਗੇ। ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆਰਥਿਕ ਹਾਲਾਤ ਆ ਉਹ ਬਹੁਤ ਵਿਗੜ ਗਏ। ਤੇ ਅੱਜ ਇਹ ਜਿਵੇਂ ਜ਼ਿਕਰ ਕਰ ਰਹੇ ਆ ਵੀ ਮੈਂ ਆਪ ਵੀ ਫੋਰਨ ਦੇ ਵਿੱਚ ਗਈ ਸਾਂ, ਕਿਸੇ ਕੰਟਰੀ 'ਚ ਗਈ ਸਾਂ ਬੱਚਿਆਂ ਦੀ ਖਾਤਰ, ਤੇ ਇਹਨਾਂ ਨੇ ਬੇਟਾ ਆਪਦਾ 23 ਸਾਲ ਦਾ ਜਿਹੜਾ ਉਹ ਹੁਣ ਮਲੇਸ਼ੀਆ ਦੇ ਵਿੱਚ ਭੇਜਿਆ ਤੇ ਉਹ ਉੱਥੇ ਕੰਮ ਕਾਰ ਕਰਦਾ ਜਿੱਦਾਂ ਦਾ ਵੀ ਉਹਨੂੰ ਜੋ ਮੌਕੇ ਮੁਤਾਬਕ ਮਿਲਦਾ। ਤੇ ਮੈਂ ਅਸਲ 'ਚ ਚਾਹੁੰਦਾ ਵੀ ਸਾਡੇ ਪੰਜਾਬੀ ਬੜੇ ਜਿੰਦਾ ਦਿਲ ਆ। ਕਲਾ ਖੇਤਰ ਦੇ ਵਿੱਚ ਜਿਹੜੇ ਕਲਾ ਨੂੰ ਪਿਆਰ ਕਰਨ ਵਾਲੇ ਸੱਜਣ ਮਿੱਤਰ ਹੁੰਦੇ ਆ, ਉਹੀ ਸਾਥ ਦਿੰਦੇ ਹੁੰਦੇ ਆ, ਉਹਨਾਂ ਦੇ ਚਾਹੁਣ ਵਾਲੇ ਹੁੰਦੇ ਆ, ਉਹਨਾਂ ਕਲਾਕਾਰਾਂ ਦੇ, ਉਹਨਾਂ ਗੀਤਕਾਰਾਂ ਦੇ, ਉਹਨਾਂ ਗਾਇਕਾਂ ਦੇ। ਤੇ ਮੈਂ ਚਾਹੁੰਦਾ ਵੀ ਕਲਾ ਨੂੰ ਪਿਆਰ ਕਰਨ ਵਾਲੇ ਵੀ ਸੱਜਣ ਜਿਹੜੇ ਸਾਡੇ ਨਾਲ ਵੀ ਜਿਹੜੇ ਰਾਬਤਾ ਰੱਖਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਗੁੜੀਆ ਇਹਨਾਂ ਦੀ ਵਿਆਹੁਣ ਵਾਲੀ ਹੋਈ ਆ, ਬੇਟਾ 23 ਸਾਲ ਦਾ ਮਲੇਸ਼ੀਆ ਚਲੇ ਗਿਆ, ਤੇ ਕੁਝ ਨਾ ਕੁਝ ਇਹ ਸਾਡੀ ਭੈਣ ਦੀ ਰੰਗੀਲਾ ਜੱਟ ਹੋਰਾਂ ਦੇ ਨਾਂ ਦੇ ਉੱਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਸੱਜਣਾਂ ਨੂੰ ਬੇਨਤੀ ਆ ਵੀ ਕੁਝ ਨਾ ਕੁਝ ਤੁਸੀਂ ਇਹਨਾਂ ਦਾ ਸਾਥ ਦਿਓ। ਇਹਨਾਂ ਦਾ ਨੰਬਰ ਅਸੀਂ ਜਿਹੜਾ ਉਹ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ, ਉਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਨਾਲ ਰਾਬਤਾ ਬਣਾ ਸਕਦੇ ਹੋ। ਇਹ ਬੇਨਤੀ ਹੈ ਸਾਡੀ। ਤੇ ਭੈਣ ਜੀ, ਜਦੋਂ ਤੁਸੀਂ ਦੱਸਿਆ ਹੁਣ ਵੀ ਮੇਰੀ ਜਿਹੜੀ ਮਿਡ ਡੇ ਮੀਲ ਦੇ ਵਿੱਚ ਕੰਮ ਕਰਦੀ ਸੀ ਸਕੂਲ ਦੇ ਵਿੱਚ, ਹਾਂਜੀ। ਉਸ ਤੋਂ ਬਾਅਦ ਜਦੋਂ ਫਿਰ ਤੁਸੀਂ, ਉਹਨਾਂ ਨੇ ਕਿਹਾ ਵੀ ਹੁਣ ਤੁਹਾਡੀ ਜ਼ਰੂਰਤ ਨਹੀਂ ਇੱਥੇ, ਤੇ ਉਸ ਤੋਂ ਬਾਅਦ ਤੁਸੀਂ ਹੋਰ ਕਿਤੇ ਕੋਈ ਨੌਕਰੀ ਵਗੈਰਾ ਲੱਭਣ ਦੀ ਕੋਸ਼ਿਸ਼ ਕੀਤੀ?
ਨਹੀਂ, ਕੋਸ਼ਿਸ਼ ਨਹੀਂ ਕੀਤੀ ਭਾਜੀ, ਕਿਤੇ ਨਹੀਂ, ਬਾਅਦ ਵਿੱਚ ਕੋਈ ਕੋਸ਼ਿਸ਼ ਨਹੀਂ ਕੀਤੀ।
ਤੇ ਅੱਜ ਕੱਲ੍ਹ ਫਿਰ ਕਿੱਦਾਂ ਜ਼ਿੰਦਗੀ ਦਾ ਜਿਹੜਾ ਉਹ ਸਫ਼ਰ ਚੱਲ ਰਿਹਾ, ਯਾਨੀ ਤੁਹਾਡਾ ਗੁਜ਼ਾਰਾ ਕਿੱਦਾਂ ਚੱਲ ਰਿਹਾ ਜੀ?
ਗੁਜ਼ਾਰਾ ਦੇਖੋ ਜੀ, ਹੁਣ ਏਦਾਂ ਹੋ ਤਾਂ ਮੁਸ਼ਕਲ ਹੀ ਰਿਹਾ। ਹੁਣ ਅਸੀਂ ਦੋਨੇ ਮਾਂ ਬੇਟੀ ਆਂ ਘਰ ਦੇ ਵਿੱਚ। ਜੀ। ਹੁਣ ਬੇਟਾ ਜੋ ਵੀ ਕਮਾਉਂਦਾ ਕਰਦਾ, ਬਸ ਉਸੇ ਤੋਂ ਗੁਜ਼ਾਰਾ ਸਾਡਾ ਚੱਲ ਰਿਹਾ।
ਠੀਕ ਹੈ।
ਹੋਰ ਸਾਨੂੰ ਕੋਈ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ।
ਵੈਸੇ ਠੀਕ ਹੈ ਬੇਟੇ ਦਾ ਕੰਮ ਉੱਥੇ?
ਹਾਂਜੀ।
ਮਤਲਬ ਗੁਜ਼ਾਰੇ ਜੋਗਾ ਕਰੀ ਜਾਂਦਾ?
ਹਾਂਜੀ।
ਠੀਕ ਹੈ ਜੀ।
ਤੇ ਚਲੋ, ਪ੍ਰਮਾਤਮਾ ਤੁਹਾਡੇ ਬੇਟੇ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਮਾਲਕ ਜ਼ਿੰਦਗੀ ਦੇ ਵਿੱਚ ਤਰੱਕੀਆਂ ਬਖਸ਼ੇ, ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਸੋ ਦੋਸਤੋ, ਇਹ ਸੀ ਜਿਹੜੀ ਦਾਸਤਾਨ ਪ੍ਰਸਿੱਧ ਗਾਇਕ ਸਵਰਗੀ ਰੰਗੀਲਾ ਜੱਟ ਜੀ ਦੇ ਪਰਿਵਾਰ ਦੀ। ਰੰਗੀਲਾ ਜੱਟ ਜੀ ਆਪ ਹੁੰਦੇ ਤਾਂ ਤੁਹਾਨੂੰ ਪਤਾ ਉਹ ਫਿਰ ਜਿਹੜਾ ਸਾਡਾ ਮੇਰਾ ਗੱਲਬਾਤ ਕਰਨ ਦਾ ਅੰਦਾਜ਼ ਆ, ਉਹ ਤੇ ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਬਹੁਤ ਵੇਖੇ ਸਾਡੇ ਪ੍ਰੋਗਰਾਮ। ਉਹ ਫਿਰ ਤਾਂ ਖੁੱਲ੍ਹੀਆਂ ਗੱਲਾਂ ਭਾਵੇਂ ਉਹਨਾਂ ਨਾਲ 3 ਘੰਟੇ ਕਰਦੇ ਰਹਿੰਦੇ, ਮੁੱਕਣੀਆਂ ਨਹੀਂ ਸੀ। ਉਹਨਾਂ ਦੇ ਇਕੱਲੇ ਇਕੱਲੇ ਗੀਤ ਤੇ ਆਪਾਂ ਗੱਲਾਂ ਕਰੀ ਜਾਣੀਆਂ ਸੀ। ਪਰ ਹੁਣ ਪਰਿਵਾਰਕ ਮੈਂਬਰਾਂ ਦੇ ਨਾਲ, ਪਰਿਵਾਰਕ ਮੈਂਬਰਾਂ ਚੋਂ ਵੀ ਉਹਨਾਂ ਦੀ ਨੂੰਹ ਤੇ ਉਹਨਾਂ ਦੀ ਪੋਤਰੀ ਆ ਸਾਡੇ ਨਾਲ, ਤੇ ਉਹਨਾਂ ਦੇ ਨਾਲ ਆਪਾਂ ਕਿੰਨੀਆਂ ਗੱਲਾਂ ਕਰ ਸਕਦੇ ਹਾਂ। ਉਹਨਾਂ ਦੇ ਨਾਲ ਜਿੰਨੀਆਂ ਗੱਲਾਂ ਅਸੀਂ ਉਹਨਾਂ ਕੋਲ, ਉਹਨਾਂ ਦੇ ਮੂੰਹ ਤੋਂ ਅਖਵਾ ਲਈਆਂ, ਓਨੀਆਂ ਕੁ ਉਹ ਕਹਿੰਦੇ ਵੀ ਅਸੀਂ ਕਰ ਸਕਦੇ ਹਾਂ। ਉਦੋਂ ਗੱਲ ਤੇ ਅਸੀਂ ਜ਼ਿਆਦਾ ਕਰ ਵੀ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਵਿਆਹ ਵੀ ਉਹਨਾਂ ਦੇ ਕਈ ਸਾਲ ਦੁਨੀਆ ਤੋਂ ਜਾਣ ਤੋਂ ਬਾਅਦ ਹੋਇਆ। ਤੇ ਭੈਣ ਜੀ ਹੋਰਾਂ ਨੇ ਸਾਡੇ ਨਾਲ ਗੱਲਾਂ ਕੀਤੀਆਂ, ਆਪਣੇ ਘਰੇਲੂ ਹਾਲਾਤ ਦੱਸੇ, ਤੇ ਜਿਵੇਂ ਮੈਂ ਬੇਨਤੀ ਕੀਤੀ ਆ, ਉਸ ਬੇਨਤੀ ਤੇ ਤੁਸੀਂ ਸਾਰੇ ਜਣੇ ਅਸਰ ਕਰਿਓ, ਅਮਲ ਕਰਿਓ ਤੇ ਇਹਨਾਂ ਦੇ ਨੰਬਰ ਤੇ ਇਹਨਾਂ ਨਾਲ ਸੰਪਰਕ ਬਣਾ ਕੇ ਤੁਸੀਂ ਇਹਨਾਂ ਦੀ ਹੈਲਪ ਕਰ ਸਕਦੇ ਹੋ, ਮਦਦ ਕਰ ਸਕਦੇ ਹੋ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਮੈਂ ਖਾਸ ਕਰਕੇ ਜਿਹੜੇ ਸੰਗੀਤ ਪ੍ਰੇਮੀ ਆ, ਗੀਤ ਸੰਗੀਤ ਨੂੰ ਪਿਆਰ ਕਰਨ ਵਾਲੇ, ਰੰਗੀਲਾ ਜੀ ਦੇ ਗੀਤਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਬੇਨਤੀ ਕਰਦਾ। ਤੇ ਭੈਣ ਜੀ, ਤੁਸੀਂ ਸਾਨੂੰ ਟਾਈਮ ਦਿੱਤਾ, ਅਸੀਂ ਤੁਹਾਡੇ ਧੰਨਵਾਦੀ ਹਾਂ। ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ। ਆਪਾਂ ਬੇਨਤੀ ਕੀਤੀ ਸਾਰੇ ਸੱਜਣਾ ਮਿੱਤਰਾਂ ਨੂੰ, ਹੋ ਸਕਦਾ ਤੁਹਾਨੂੰ ਕੋਈ ਨਾ ਕੋਈ ਸਾਡਾ ਮਿੱਤਰ ਪਿਆਰਾ ਸੰਪਰਕ ਕਰੇ। ਸੋ ਅੱਜ ਦਾ ਪ੍ਰੋਗਰਾਮ ਦੋਸਤੋ ਇੱਥੇ ਨਿਬੇੜਦੇ ਹਾਂ। ਜਦ ਤੱਕ ਅਗਲੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਸਾਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।